ਇੱਕ ਇਹਦੇ ਨਾਲ ਨੀਲਾ ਬੰਦਾ ਵੀ ਗਏ ਆਏਗਾ ਹੁਣੇ।
ਅੱਛਾ, ਆਹ ਮੁੰਡੇ ਆ।
ਇੱਕ ਆ ਆਇਆ ਨਾ ਚੈਨ ਵਹਾਣ ਡਿਆ ਆਪਣੀ।
ਥੋੜਾ ਕੈਮਰਾ ਮੇਰੇ ਵੱਲ ਕਰੋ।
ਤੈਨੂੰ ਡਾਊਟ ਹੋ ਗਿਆ ਹੋਣਾ ਨਾ। ਆ ਵੇਖੋ, ਇੰਨੇ ਹੀ ਕੱਢਣੀ ਆ ਰਿਵੋਲਵਰ। ਮੈਂ ਇਹਨੂੰ ਕਿਹਾ ਆਪਾਂ ਚੀਜ਼ ਨਹੀਂ ਲਈਦੀ ਬਣੀ।
ਬਣਨ ਨਹੀਂ ਡਈ ਸਹੀ।
ਇਹ ਆ ਕੱਢੀ ਨੇ ਰਿਵੋਲਵਰ, ਆ ਵੇਖਿਓ, ਇਹ ਆ ਚਲਾਈ ਇਹਨੇ ਪਹਿਲੀ, ਆ ਪਹਿਲੀ ਖਾਲੀ।
ਸਿੱਧਾ ਰੱਖੋ, ਸਿੱਧਾ ਰੱਖੋ।
ਹਾਂ, ਆ ਮੈਂ ਹੱਥ ਆ ਦੂਜੀ, ਬਚਾ ਹੋ ਗਿਆ। ਉਹ ਇਹਨੇ ਨੀਲੇ ਨੇ ਪਿਸਤੌਲ ਫੜ ਲਈ। ਆ ਲੁੱਟਣ ਮੈਨੂੰ ਅੰਦਰਲੇ ਬੰਨੇ ਆਇਆ ਟੱਪ ਕੇ, ਉਹਨੇ ਵੇਖ ਲਿਆ ਬਾਹਰੋਂ ਕਿਸੇ ਨੇ ਵੇਖ ਲਿਆ, ਇਹ ਭੱਜ ਗਿਆ ਤੇ ਮੈਂ ਇਹਨੂੰ ਫੜ ਲਿਆ। ਆਹ ਫੜ ਲਿਆ, ਆਹ ਫੜ ਲਿਆ ਇਹਨੂੰ।
ਇਹ ਬੰਦਾ ਕਿੱਥੇ ਹੈਗਾ ਏ?
ਆਹ ਵੇ ਪੁਲਿਸ ਨੇ ਫੜਿਆ।
ਫੜਿਆ ਗਿਆ, ਫੜਿਆ ਗਿਆ, ਪੁਲਿਸ ਨੇ ਫੜ ਲਿਆ।
ਆ ਆ ਗਿਆ ਬਾਹਰੋਂ, ਆ ਸਾਹਮਣੇ ਮੋਮੋਸ ਵਾਲਾ ਆਇਆ ਭਾ।
ਇੱਥੇ ਛੱਡੋ, ਚੌਂਕੀ ਚੱਲੀਏ ਆਪਾਂ।
ਚੱਲੇ ਚੱਲੇ ਆ।
ਪਿਸਟਲ ਵੇਰਾ।
ਕੋਈ ਨਹੀਂ ਆਇਆ ਮੀ।
ਲਾਗੇ ਰੱਖੋ ਥੋੜਾ।
ਸਹੀ ਗੱਲ, ਡਰਦਾ ਨਹੀਂ ਕੋਈ ਅੰਦਰ ਵੜਨ ਡਿਆ ਸੀ। ਸ਼ੇਰਾ ਆਇਆ ਪਹਿਲੇ।
ਤੇ ਗੋਲੀ ਵੱਜੀ ਕਿਹਨੂੰ ਆ?
ਆ ਆ ਪੱਟ ਸਿਰ ਦਾ ਆ ਵੱਜਾ ਈ, ਆ ਵੱਜਾ ਈ ਮੁੰਗਲਾ, ਇਹਦਾ ਸਿਰ ਪੱਟ ਹੈ। ਇਹਨੇ ਮਾਮੇ ਨੇ ਇੱਕ ਅੱਧਾ ਮੁੰਗਲਾ ਮੇਰੇ ਹੱਥ ਤੇ ਮਾਰ ਦਿੱਤਾ।
ਉਹ ਸ਼ੇਰੇ ਭਾ, ਮੈਂ ਜ- ਮੈਨੂੰ ਕੀ ਪਤਾ ਸੀ ਕਿੱਥੇ ਵੱਜਣ ਡੇ। ਬਸ ਭਾਈ ਉੱਥੇ ਕਰੋ।
amritsar ਦੀਆਂ ਤਸਵੀਰਾਂ ਨੇ, ਜਿੱਥੇ ਕਿ ਸੁਨਿਆਰੇ ਦੀ ਦੁਕਾਨ ਦੇ ਵਿੱਚ ਦੋ ਬਦਮਾਸ਼ ਪਿਸਤੌਲਾਂ ਲੈ ਕੇ ਵੜ ਆਉਂਦੇ ਨੇ ਤੇ ਇੱਥੇ ਲੁੱਟ ਦੀ ਕੋਸ਼ਿਸ਼ ਅ, ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਲੇਕਿਨ ਇੱਥੇ ਇੱਕ ਬਦਮਾਸ਼ ਜੋ ਹੈ ਉਹ ਮੌਕੇ ਤੋਂ ਭੱਜ ਜਾਂਦਾ ਹੈ, ਜਿਸ ਤੋਂ ਬਾਅਦ ਸੁਨਿਆਰਾ ਬੜੀ ਹੀ ਸ਼ਾਤਰ ਤਰੀਕੇ ਦੇ ਨਾਲ ਅ, ਇੱਕ ਬਦਮਾਸ਼ ਨੂੰ ਜੋ ਹੈ ਆਪਣੇ ਅੜਿੱਕੇ ਲੈ ਲੈਂਦਾ ਹੈ ਤੇ ਜਿਸ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ। ਇਲਾਕੇ ਦੀਆਂ ਇਹ ਅ, ਦੱਸਦੇ ਕਿ ਤਸਵੀਰਾਂ ਜੋ ਹੈ ਉਹ ਤੁਹਾਨੂੰ ਵਿਖਾ ਰਿਹਾ ਤੇ ਨਾਲ ਹੀ ਨਾਲ ਸੀਸੀਟੀਵੀ ਜਿਹੜੀ ਹੈ ਉਹ ਵਿਖਾ ਰਿਹਾ। ਪਹਿਲਾਂ ਤਾਂ ਦੋ ਬਦਮਾਸ਼ ਪਿਸਤੌਲ ਦੀ ਨੋਕ ਤੇ ਜਿਹੜਾ ਇੱਥੇ ਡਰਾਉਣ ਧਮਕਾਉਣ ਦੀ ਸੁਨਿਆਰੇ ਨੂੰ ਕੋਸ਼ਿਸ਼ ਕਰਦੇ ਨੇ, ਲੇਕਿਨ ਇਸੇ ਦੌਰਾਨ ਇੱਕ ਬਦਮਾਸ਼ ਜੋ ਹੈ ਅੰਦਰ ਅ, ਜਿਹੜਾ ਟੱਪ ਜਾਂਦਾ ਹੈ ਚੋਰੀ ਕਰਨ ਦੇ ਲਈ, ਲੇਕਿਨ ਉਸ ਦਾ ਜੋ ਸਾਥੀ ਹੁੰਦਾ ਹੈ ਉਹ ਮੌਕੇ ਤੋਂ ਭੱਜ ਜਾਂਦਾ ਹੈ ਤੇ ਜਿਸ ਤੋਂ ਬਾਅਦ ਸੁਨਿਆਰਾ ਜੋ ਹੈ ਇੱਕ ਨੂੰ ਕਾਬੂ ਕਰ ਲੈਂਦਾ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਹ ਸੀਸੀਟੀਵੀ ਜੋ ਹੈ amritsar ਤੋਂ ਸਾਹਮਣੇ ਆਈ ਹੈ। ਬਟਾਲਾ ਰੋਡ ਇਲਾਕੇ ਦੀ ਇਹ ਘਟਨਾ ਹੈ, ਜਿੱਥੇ ਕਿ ਅ, ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਬਦਮਾਸ਼ਾਂ ਦੇ ਵੱਲੋਂ ਕੀਤੀ ਗਈ ਸੀ, ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਲੁੱਟ ਉਹਨਾਂ ਦੀ ਨਾਕਾਮ ਹੋ ਜਾਂਦੀ ਹੈ, ਜਦੋਂ ਇੱਕ ਬਦਮਾਸ਼ ਦਾ ਸਾਥੀ ਤਾਂ ਭੱਜ ਜਾਂਦਾ ਹੈ ਤੇ ਦੂਸਰਾ ਜੋ ਹੈ ਉਹ ਫਸ ਜਾਂਦਾ ਹੈ। ਸੁਨਿਆਰਾ ਉਸ ਨੂੰ ਕਾਬੂ ਕਰ ਲੈਂਦਾ ਤੇ ਕਾਬੂ ਕਰਕੇ ਉਸ ਦਾ ਚੰਗੇ ਤਰੀਕੇ ਦੇ ਨਾਲ ਕੁਟਾਪਾ ਚਾੜਦਾ ਹੈ। ਤੇ ਇਹ ਤਸਵੀਰਾਂ ਜੋ ਹੈ ਤੁਹਾਨੂੰ ਵਿਖਾ ਰਹੇ ਹਾਂ। ਦਰਅਸਲ ਸੀਸੀਟੀਵੀ ਦੇ ਵਿੱਚ ਸਾਰਾ ਮੰਜ਼ਰ ਕੈਦ ਹੋ ਕੈਦ ਹੋ ਜਾਂਦਾ ਹੈ ਤੇ ਮੌਕੇ ਤੇ ਹੀ ਸੁਨਿਆਰੇ ਦੇ ਵੱਲੋਂ ਜੋ ਹੈ ਬਦਮਾਸ਼ ਨੂੰ ਫੜ ਕੇ ਕੁੱਟਿਆ ਜਾਂਦਾ ਹੈ। ਹੋਰ ਵੀ ਆਲੇ ਦੁਆਲੇ ਦੇ ਜਿਹੜੇ ਦੁਕਾਨਦਾਰ ਹੁੰਦੇ ਨੇ, ਉਹ ਇਕੱਠੇ ਹੋ ਜਾਂਦੇ ਨੇ, ਫੜ ਕੇ ਜੋ ਹੈ ਚੋਰ ਨੂੰ ਕੁੱਟਿਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਉਸ ਵਿਅਕਤੀ ਨੂੰ ਜੋ ਚੋਰੀ ਕਰਨ ਆਇਆ ਸੀਗਾ ਉਸ ਨੂੰ ਫੜ ਲਿਆ ਗਿਆ ਹੈ। ਤਾਂ amritsar ਦੇ ਬਟਾਲਾ ਰੋਡ ਇਲਾਕੇ ਦੀ ਇਹ ਪੂਰੀ ਘਟਨਾ ਹੈ। ਲਗਾਤਾਰ ਦੱਸੇ ਕਿ ਸੁਨਿਆਰਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬਦਮਾਸ਼ ਜੋ ਹੈ ਬੇਖੌਫ ਹੋ ਕੇ ਸੁਨਿਆਰਿਆਂ ਦੀਆਂ ਦੁਕਾਨਾਂ ਦੇ ਵਿੱਚ ਵੜ ਜਾਂਦੇ ਨੇ, ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਹੁਣ ਅ, ਇਹ ਵੀ ਲੁੱਟ ਦੀ ਵਾਰਦਾਤ ਕਰਨ ਦੇ ਲਈ ਆਏ ਸੀਗੇ, ਲੇਕਿਨ ਇਹਨਾਂ ਦੇ ਅ, ਜੋ ਇਹ ਪੂਰੀ ਅ, ਕੋਸ਼ਿਸ਼ ਸੀਗੀ ਇਹਨਾਂ ਤੇ ਹੀ ਭਾਰੀ ਪੈ ਜਾਂਦੀ ਹੈ ਜਦੋਂ ਸੁਨਿਆਰਾ ਇੱਕ ਸਾਥੀ ਨੂੰ ਕਾਬੂ ਕਰ ਲੈਂਦਾ। ਤਾਂ ਇਹ ਤੁਸੀਂ ਤਸਵੀਰਾਂ ਵੇਖੋ, ਸੀਸੀਟੀਵੀ ਵੇਖੋ ਕਿ ਸੁਨਿਆਰਾ ਜੋ ਹੈ ਉਹ ਅ, ਕਿਸ ਤਰੀਕੇ ਦੇ ਨਾਲ ਪੂਰਾ ਉਸ ਵਿਅਕਤੀ ਨੂੰ ਕਾਬੂ ਕਰ ਲੈਂਦਾ ਹੈ, ਫੜ ਕੇ ਜੋ ਹੈ ਉਸ ਦਾ ਕੁਟਾਪਾ ਚਾੜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਤਸਵੀਰਾਂ ਜੋ ਹੈ ਹੁਣ ਸਾਹਮਣੇ ਆਈਆਂ ਨੇ। ਫੁਟੇਜ ਜਿਹੜੀ ਹੈ ਉਹ ਤੁਹਾਨੂੰ ਵਿਖਾ ਰਹੇ ਹਾਂ। ਰਾਤ ਕਰੀਬਨ ਸਵਾ ਅੱਠ ਵਜੇ ਦੀ ਇਹ ਪੂਰੀ ਘਟਨਾ ਹੈ। ਜੂਲਰਸ ਦੀ ਦੁਕਾਨ ਦੇ ਵਿੱਚ ਜੋ ਹੈ ਚੋਰ ਵੜ ਆਉਂਦੇ ਨੇ। ਅ, ਤਾਂ ਇਹ ਪੂਰੀ ਅ, ਘਟਨਾ ਜੋ ਹੈ ਹੁਣ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਾਂਕੇ ਬਿਹਾਰੀ ਗਲੀ ਦੀ ਇਹ ਘਟਨਾ ਹੈ, ਜਿੱਥੇ ਕਿ ਵਪਾਰੀ ਦੀ ਦੁਕਾਨ ਦੇ ਵਿੱਚ ਜੋ ਹੈ ਇਹ ਚੋਰ ਵੜ ਤਾਂ ਆਏ, ਲੇਕਿਨ ਉਸ ਤੋਂ ਬਾਅਦ ਇੱਕ ਮੌਕੇ ਤੋਂ ਭੱਜ ਜਾਂਦਾ ਹੈ, ਜਦਕਿ ਦੂਸਰਾ ਜੋ ਹੈ ਉਹ ਸੁਨਿਆਰੇ ਦੀ ਕਾਬੂ ਦੇ ਵਿੱਚ ਆ ਜਾਂਦਾ ਹੈ। ਤਾਂ ਹੁਣ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇੱਕ ਬਦਮਾਸ਼ ਨੂੰ ਗ੍ਰਿਫਤਾਰ ਪੁਲਿਸ ਨੇ ਕਰ ਲਿਆ ਮੌਕੇ ਤੋਂ। ਅ, ਤੇ ਕੀ ਕੁਝ ਬਿਆਨ, ਕੀ ਸਥਿਤੀ ਬਣੀ ਉਸ ਤੋਂ ਬਾਅਦ ਜਦੋਂ ਇਹ ਪੂਰੀ ਵਾਰਦਾਤ ਹੋਈ ਤੇ ਇਸ ਤੋਂ ਬਾਅਦ ਕਿਵੇਂ ਅ, ਸਾਰਿਆਂ ਨੇ ਚੋਰ ਨੂੰ ਕਾਬੂ ਕੀਤਾ, ਕੀ ਕੁਝ ਹੋਇਆ, ਉਹ ਤਸਵੀਰਾਂ ਤੇ ਕੀ ਬਿਆਨ ਸਾਹਮਣੇ ਆਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ।
ਭੱਜ ਗਿਆ। ਇਹ ਮੇਰੇ ਅੰਦਰ ਆ ਕੇ ਨਾ ਟੱਪ ਕੇ ਇਹ ਕੱਢਣ ਲੱਗਾ ਸੀ ਪੇਟੀ ਚੋਂ, ਤੇ ਬਾਹਰੋਂ ਮੈਂ ਏਦਾਂ ਕੀਤਾ, ਕਿਸੇ ਨੇ ਵੇਖ ਲਿਆ ਇਹਦੇ ਵੱਲ, ਉਹ ਭੱਜਾ, ਮੈਨੂੰ ਫੜ ਲਿਆ।
ਅੱਛਾ, ਇੱਕ ਹੋਰ ਨੇ ਬਾਹਰ ਖਲੋਤਾ
ਹਾਂ ਹਾਂ, ਨਹੀਂ, ਉਹ ਦੋਨੋਂ ਅੰਦਰ ਆਏ ਸੀ ਵੀਡੀਓ।
ਦੋ ਅੰਦਰ ਆਏ ਭਾਈ, ਇੱਕ ਭਾਈ ਗਿਆ ਜੀ।
ਇਹਨੇ ਗੋਲੀਆਂ ਚਲਾਈਆਂ, ਇਹਨੂੰ ਮੈਂ ਫੜ ਲਿਆ, ਉਹ ਭੱਜ ਗਿਆ।
ਇੱਕ ਬਹੁ ਨਹੀਂ
ਮੰਮੀ, ਆ ਆਪਣੇ ਅੱਗੋਂ ਲਫਾਫਾ, ਪੋਲੀਥੀਨ ਦਾ ਲਫਾਫਾ ਕੱਢਿਓ, ਪਲਾਸਟਿਕ ਦਾ ਛੋਟਾ ਜਿਹਾ। ਉਹ ਅੱਗੋਂ ਅਗਲੇ ਅਗਲੇ ਖਾਨੇ ਚੋਂ, ਉਹ ਚੋਂ, ਅਗਲੇ ਚੋਂ, ਅਗਲੇ ਚੋਂ, ਅ- ਇੱਥੋਂ ਅਗਲੇ ਚੋਂ, ਹਾਂ, ਉਰਲੇ ਚ, ਉਰਲੇ ਚ ਪਲਾਸਟਿਕ ਦਾ ਪੋਲੀਥੀਨ ਦਾ।
ਇੱਧਰ ਇੱਧਰ ਮਾਤਾ ਜੀ, ਇੱਧਰ।
ਭਾਜੀ, ਮੇਰਾ ਨਾਮ ਵਿੱਕੀ ਸ਼ਰਮਾ।
ਤੇ ਕਿਹੜੀ ਜਗ੍ਹਾ ਤੇ ਦੁਕਾਨ ਆ ਤੇ ਕੀ?
ਭਾਈ, ਮੇਰੀ ਕੁੰਡੇ ਵਾਲੇ ਖੂਹ ਦੁਕਾਨ ਆ ਸੁਨਿਆਰੇ ਦੀ, ਕੇਕੇ ਜੁਐਲਰ ਤੋਂ। ਤੇ ਦੋ ਅਣਪਛਾਤੇ ਮੁੰਡੇ ਆਏ ਚਾਂਦੀ ਦੀ ਚੈਨ ਵੇਚਣ, ਕਾਲੇ ਇਹਨਾਂ ਨੇ ਮਾਸਕ ਪਾਏ ਸੀਗੇ ਤੇ ਇਹਨਾਂ ਨੇ ਕਿਹਾ ਚਾਂਦੀ ਦੀ ਚੈਨ ਵੇਚਣੀ ਹੈ, ਤੇ ਮੈਂ ਇਹਨਾਂ ਨੂੰ ਕਿਹਾ ਅਸੀਂ ਆਪਣਾ ਹੀ ਬਣਿਆ ਮਾਲ ਲਈਦਾ, ਮਾਲ ਲਈਦਾ ਨਹੀਂ ਦੂਜਾ। ਤੇ ਇਹਨਾਂ ਨੇ ਭਾਈ ਗੋਲੀਆਂ ਚਲਾਣੀਆਂ ਸ਼ੁਰੂ ਕਰਤੀਆਂ ਤੇ ਭਾਈ ਦੂਜਾ ਇੱਕ ਮੁੰਡਾ ਭੱਜ ਗਿਆ ਤੇ ਇਹ ਮੇਰੀ ਪੇਟੀ ਉਹ ਸਮਾਨ ਕੱਢਣ ਲੱਗਾ ਸੀ ਤੇ ਆਪਾਂ ਇਹਨੂੰ ਫੜ ਲਿਆ ਤੇ ਇਹਨੂੰ ਕੁੱਟਿਆ ਭਾਜੀ।
ਕਿੰਨੀ ਕੁ ਉਮਰ ਹੈਗੀ ਆ, ਨਸ਼ੇ ਦੇ ਆਦੀ ਸੀ ਜਾਂ?
ਇਹ ਭਾਜੀ ਬਹੁਤ ਜ਼ਿਆਦਾ ਏਦਾਂ ਲੱਗਦਾ ਕਿ ਨਸ਼ਾ ਕੀਤਾ ਹੋਇਆ ਹੈ। ਵੱਧ ਤੋਂ ਵੱਧ ਚੌਵੀ ਪੱਚੀ ਸਾਲ ਦੇ ਮੁੰਡੇ ਹੋਣੇ ਭਾਈ ਦੋਵੇਂ।
ਤੇ ਤੁਸੀਂ ਦੁਕਾਨ ਤੇ ਇਕੱਲੇ ਸੀ ਜਾਂ ਹੋਰ ਵੀ?
ਤੇ ਭਾਈ ਨਹੀਂ, ਮੇਰੇ ਨਾਲ ਮੇਰਾ ਭਤੀਜਾ ਸੀ ਭਾਈ, ਚੌਦਾਂ ਪੰਦਰਾਂ ਸਾਲ ਦਾ। ਭਾਈ ਇਹ ਗੋਲੀ ਵੱਜਣ ਦੀ ਕਿਸੇ ਨੂੰ, ਮੈਨੂੰ, ਮੇਰੇ ਦੋ ਛੋਟੇ ਛੋਟੇ ਬੱਚੇ ਨੇ ਭਾਈ, ਆਪਾਂ ਕੀ ਲੈਣਾ ਦੇਣਾ ਇਹਨਾਂ ਦਾ, ਕੀ ਜਾਣਾ ਵਾ? ਸਾਡਾ ਤੇ ਘਰ ਪਰਿਵਾਰ ਉੱਜੜ ਜਾਂਦਾ ਨਾ।
ਕਿੰਨਾ ਕੁ ਖਤਰਾ, ਕਿੰਨਾ ਕੁ ਡਰ ਦਾ?
ਭਾਜੀ ਬਹੁਤ ਖਤਰਾ, ਬਹੁਤ ਖਤਰਾ ਭਾਈ, ਬਹੁਤ ਜ਼ਿਆਦਾ ਖਤਰਾ।
ਮੌਕੇ ਤੇ ਪੁਲਿਸ ਆ ਗਈ ਸੀ?
ਉਹ ਭਾਈ ਪੁਲਿਸ ਨੂੰ ਬੁਲਾਉਣ ਤੋਂ ਬਾਅਦ ਪੁਲਿਸ ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਆ ਗਈ ਸੀ।
ਹੂੰ ਹੁਣ ਬੰਦਾ ਜਿਹੜਾ ਇੱਕ ਇੱਕ ਦਾ ਇੱਕ ਕਾਬੂ।
ਇੱਕ ਭਾਈ ਫਰਾਰ ਹੋ ਗਿਆ, ਇੱਕ ਕਾਬੂ ਆ।
ਹੂੰ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੰਗ ਭਾਈ ਕੀ ਕਹਿ ਸਕਦੇ ਹੁਣ, ਬਸ ਇਹ ਫੜੇ ਜਾਣ ਤੇ ਹੁਣ ਸਾਰੀ ਜ਼ਿੰਦਗੀ ਅੰਦਰ ਰਹਿਣ।
ਹੂੰ
ਇਹੋ ਜਿਹਿਆਂ ਨੂੰ ਜਾਂ ਤੇ ਫਾਂਸੀ ਦਿਓ। ਸਾਡੇ ਗੋਲੀ ਵੱਜ ਜਾਂਦੀ ਫੇਰ, ਉਹ ਤੇ ਵੱਜੀ ਨੀ, ਸਾਡੀ ਕਿਸਮਤ ਚੰਗੀ ਸੀ।
ਇਹ ਸਮਝ ਹੂੰ
ਇਹਨਾਂ ਨੂੰ ਤੇ ਚਰਸਤੇ 'ਚ ਲਾ ਕੇ ਟੰਗਣਾ ਚਾਹੀਦਾ ਭਾਈ।
ਇਹ ਦੋਨਾਂ ਕੋ ਭਾਈ ਅਸਲਾ ਪਿਸਤੌਲ ਹੈਗੇ ਸੀ?
ਭਾਈ ਅਸਲਾ ਇੱਕੋ ਕੋ ਸੀ।
ਅੱਛਾ।
ਹਾਂਜੀ।
ਕੋਈ ਅਗਰ ਨਾ ਦੇ ਕੋ ਸਮਝਦੇ ਹੋਰ ਵੀ ਹਾਨੀ ਹੋ ਹੋ- ਹਾਨੀ ਹੋ ਸਕਦੀ ਸੀ ਭਾਜੀ।
ਬਿਲਕੁਲ ਭਾਈ, ਇਹ ਲੁੱਟ ਕੇ ਚਲ ਜਾਂਦੇ, ਗੋਲੀ ਮਾਰ ਜਾਂਦੇ। ਬਿਲਕੁਲ ਭਾਈ, ਸਾਡੇ ਉੱਤੇ ਚਲਾਈ ਹੈ, ਲਾਗੇ ਨਹੀਂ, ਉੱਤੇ ਚਲਾਈ ਹੈ ਉਹ ਤੇ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ
ਹਾਂਜੀ ਭਾਜੀ, ਸਾਡੇ ਕੋਲ ਸਾਰੀ ਸੀਸੀ
ਇਹਨੂੰ ਕੁਛ ਹੋ ਜਾਂਦਾ ਤੇ ਫਿਰ ਇੱਕ ਭਰਨਾ ਸੀ।
ਤੇ ਪ੍ਰਸ਼ਾਸਨ ਕੋਲ?
ਭਾਜੀ ਪ੍ਰਸ਼ਾਸਨ ਕੋਲੋਂ ਅਸੀਂ ਇਹੀ ਕਹਿੰਦੇ ਆ ਕਿ ਸਾਨੂੰ ਬਣਦੀ ਆਪਣੀ ਕਾਰਵਾਈ ਕਰੇ ਤੇ ਸਾਨੂੰ ਭਾਈ ਇਨਸਾਫ ਮਿਲੇ। ਪਹਿਲਾਂ ਇਹਨਾਂ ਨੂੰ ਚਰਸਤੇ ਦੇ ਵਿੱਚ ਨਾ ਲਟਕਾਇਆ ਜਾਵੇ। ਅਸੀਂ ਹੋਰ ਕੀ ਕਵਾਂਗੇ ਭਾਜੀ? ਇਹ ਭਾਈ ਛੱਡਣਾ ਥੋੜੀ ਬੰਦਾ, ਇਹ ਫੇਰ ਕਰਨਗੇ। ਥੋੜੇ ਪੈਸਿਆਂ ਪਿੱਛੇ ਜੇ ਕੋਈ ਇਹਨੂੰ ਛੱਡ ਦੇਗਾ ਤੇ ਭਾਜੀ ਫੇਰ ਇਹੋ ਹੀ ਗੱਲਾਂ ਕਰਨਗੇ।
ਇਹ ਲੁੱਟ ਦੀ ਨੀਅਤ ਨਾਲ ਆਏ ਸੀ ਕਿ ਕੀ?
ਭਾਜੀ ਇਹ ਲੁੱਟ ਦੀ ਨੀਅਤ ਨਾਲ ਆਏ ਸੀ ਬਿਲਕੁਲ। ਮੰਨਦਾ ਮਾਰ ਵੀ ਸਕਦੇ ਸੀ, ਪਰ ਲੁੱਟ ਦੀ ਨੀਅਤ ਨਾਲ ਹੀ ਆਏ ਨੇ।
ਤੇ ਇੱਥੇ ਤੁਸੀਂ ਪਹੁੰਚੇ ਹੋ, ਕੀ ਗੱਲਬਾਤ ਹੋਈ, ਕੀ ਸਾਨੂੰ ਪਤਾ ਲੱਗਿਆ?
ਗੱਲਬਾਤ ਇਹ ਹੈ ਜੀ, ਕੇਕੇ ਜੂਲਰ ਆ ਬੰਕੇ ਬਿਹਾਰੀ ਗਲੀ 'ਚ, ਤੇ ਅੱਠ ਪੰਦਰਾਂ ਵਜੇ ਕੇਕੇ ਜੂਲਰ ਵਾਲਾ ਮਾਲਕ ਮੁੰਡਾ ਤੇ ਉਹਦਾ ਭਤੀਜਾ ਪੰਦਰਾਂ ਕੁ ਸਾਲ ਦਾ, ਉਹ ਦੁਕਾਨ ਤੇ ਬੈਠੇ ਸੀ। ਉਹਨਾਂ ਨੇ ਜੋ ਦੱਸਿਆ ਵੀ ਅੱਠ ਪੰਦਰਾਂ ਤੇ ਜਿਹੜੇ ਦੋ ਮੁੰਡੇ ਆਏ ਆ ਅਣਪਛਾਤੇ, ਤੇ ਉਹਨਾਂ ਕਿਹਾ ਵੀ ਅਸੀਂ ਚਾਂਦੀ ਦੀ ਚੈਨ ਵੇਚਣੀ ਆ। ਉਹਨਾਂ ਕਿਹਾ ਵੀ ਅਸੀਂ ਚਾਂਦੀ ਜਿਹੜਾ ਪੁਰਾਣਾ ਮਾਲ ਨਹੀਂ ਲੈਂਦੇ, ਤੇ ਇਹਨੇ ਨੂੰ ਇੱਕ ਨੇ ਕੱਢੇ ਪਿਸਟਲ ਕੱਢਿਆ ਤੇ ਫਾਇਰ ਕਰਤੇ ਆ ਉਹਨਾਂ ਤੇ। ਦੋ ਗੋਲ ਗੋਲੀਆਂ ਚੱਲੀਆਂ ਨੇ ਤੇ ਇੱਕ ਮੁੰਡਾ ਭੱਜ ਗਿਆ ਪਿਸਟਲ ਲੈ ਕੇ ਤੇ ਇੱਕ ਨੂੰ ਇਹਨਾਂ ਫੜ ਲਿਆ ਮੌਕੇ ਤੇ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ, ਕੁਝ ਪਤਾ ਲੱਗਾ ਹੁਣ ਬੰਦੇ ਦਾ?
ਅਜੇ ਨਹੀਂ ਕਲੀਅਰ ਹੈ, ਜੇ ਮੌਕੇ ਤੇ ਆਏ ਆ ਦੇਖ ਲੈਂਦੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਮੌਕੇ ਤੇ ਆਏ ਆ ਜੀ, ਉਹਦੇ ਮੁਤਾਬਕ ਵੇਖ ਲੈਂਦੇ ਕੀ ਕਰਨਾ।
ਸਰ, ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਬਿਲਕੁਲ ਜੀ।
ਠੀਕ ਹੈ।